ਯੋ ਕਿਰੋ ਨਾ ਆਵ ਮਗਰੀ ਮਦੀ ਡੱਕ ਗਈ ਦੀ ਗੋਰਾ ਵੜਾ ਨੰਨੇ ਦੇ ਘਰ ਠੀਕ ਨਾ ਕਰੀਂ ਆ ਤਾ ਕਰੀਂ ਇਹ ਮੇਰੇ ਕੋਲ ਲੱਗ ਗਿਆ ਇਹ ਮੇਰੇ ਕੋਲ बोलो ना तो मां ना पर प्रूफ आहो हां वीडियो आ सीधा वकील पर जाए आ कठो दी पापा ले गए आगड़ा यो आ चलता ਕਹ ਲਈ ਕੀ ਲੋਗੇ ਕੀ ਹੈ ਸਾਰਾ ਮਾਮਲਾ ਮੇਰਾ ਪਿੰਡ ਮਲਕਪੁਰ ਹਰਜਨ ਦੱਸਾਂਗਾ ਨਾਮ ਮਰਾ ਸਾਫਕਾ ਸਰਪੰਚਾ ਤੁਹਾਨੂੰ ਕੀ ਗੱਲ ਬਾਤ ਹੈ ਜੀ ਗੱਲ ਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ ਹੂੰ ਝਗੜਾ ਆਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਕਿਤੇ ਕਾਹ ਵੱਜਾ ਵੇਖੋ ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ ਉਹਨਾਂ ਨੂੰ ਕਹਿੰਦੇ ਨੇ ਇਹਨਾਂ ਨੂੰ ਕਹਿੰਦੇ ਵੀ ਨਾ ਮਾਰੋ ਰੋੜੇ ਪਰ ਉਹ ਨਹੀਂ ਮਾਰਨੋ ਆੜੇ ਕੌਣ ਸੀ ਹੈ ਕੌਣ ਸੀ ਉਧਰੇ ਕਿ ਸ਼ਬਾਸ਼ ਹੀ ਹੂੰ ਅਨਵਰ ਹੀ ਔਰ ਗੋਰੇਣੀ ਵਾ ਇੱਕ ਮੇਜਰੀ ਵਾ ਪੰਜਰ ਬੰਦੇ ਹੂੰ ਇਸਾਰੇ ਤੁਹਾਡੇ ਮਿੰਟ ਦੇ ਹੀ ਆ ਸਾਰੇ ਕਿੰਨਾ ਕੋ ਨੁਕਸਾਨ ਕੀਤਾ ਤੁਹਾਡਾ ਨਾਲ ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ ਪੰਜਾਂ ਘਰਾਂ ਹੀ ਟੁੱਟ ਭੱਜੇ ਸਾਰਾ ਹੀ ਟੁੱਟ ਭੱਜ ਤੀਂ ਵੇਖ ਹੀ ਲਿਆ ਸਾਰਾ ਕੁਛ ਹੂੰ ਕੁਝ ਕੈਸ਼ ਵੀ ਚੋਰੀ ਹੈ ਕੈਸ਼ ਵੀ ਸੋਨਾ ਵੀ ਲਵਾਰੀਆਂ ਵੇਖ ਲੀਆਂ ਤੁਸੀਂ ਸਾਰੀਆਂ ਤੋੜਤੀਆਂ ਦੀ ਹੂੰ ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ ਹੂੰ ਪੰਜਾਂ ਘਰਾਂ ਦੇ ਤਕਰੀਬਨ ਕਿੰਨੇ ਦਾ ਨੁਕਸਾਨ ਹੋ ਗਿਆ ਵੇਖ ਲਓ ਤੁਸੀਂ ਉਹਨੋਂ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ ਮੈਨੂੰ ਮੇਰਾ ਦੋ ਤਿੰਨ ਟੋਲੇ ਦੇ ਲਾਗੇ ਬਨੇ ਹੈਗਾ ਸੀ ਕੈਸ਼ ਕੈਸ਼ ਵੀ ਹੈਗਾ ਇਹ 5-7000 ਰੁਪਇਆ ਕੁੱਲ ਮਲਾ ਕੇ ਗੱਲ ਕੀਤੀ ਜਾਵੇ ਤੁਹਾਡੀ ਬਾਕੀ ਤੁਹਾਡੇ ਸਾਕੀਆਂ ਨਾਲ ਗੱਲਬਾਤ ਹੋਈ ਹੋਏਗੀ ਉਹਨਾਂ ਕਿੰਨਾ ਨੁਕਸਾਨ ਹੋਇਆ ਤਾਂ ਉਹਨਾਂ ਦਾ ਮੇਰੇ ਨਾਲੋਂ ਸੌਖਾ ਜ਼ਿਆਦਾ ਆਇਆ ਉਹਨਾਂ ਦੀਆਂ ਤਿੰਨ ਦੇ ਲਮਾਰੀਆਂ ਤੋੜੀਆਂ ਫ੍ਰਿਜ ਤੋੜੀ ਆ ਟਾਂਕੀ ਤੋੜੀ ਆ ਸ਼ੀਸ਼ਾ ਸ ਕੋਈ ਨਹੀਂ ਛੱਡਿਆ ਤੇ ਲਮਾਰੀਆਂ ਦੇ ਵਿੱਚ ਉਹਨਾਂ ਦਾ ਸੋਨਾ ਕੱਢਿਆ ਤੁਸੀਂ ਮੌਕਾ ਵੇਖਿਆ ਹਾਂਜੀ ਤਾਂ ਪੁਲਿਸ ਕੰਪਲੀਟ ਕੀਤੀ ਹੈ ਹਾਂਜੀ ਪੁਲਿਸ ਅੱਜ ਪੁਛਨੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ ਪਰ ਅਜੇ ਕੁਛ ਨਹੀਂ ਕੀਤਾ ਨਾ ਪੁਲਿਸ ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਨਾ ਕੀ ਮੰਗ ਕਰਦੇ ਤੁਸੀਂ ਇਹ ਇਨਸਾਫ ਦੀ ਮੰਗ ਕਰਦੇ ਤੇ ਪਹਿਲਾਂ ਕੋਈ ਪੁਰਾਣੀ ਰੈਂਜ ਜੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ ਹਾਂਜੀ ਇਹਨਾਂ ਨੇ ਪਹਿਲਾਂ ਸਾਡਾ ਸੋਟਾ ਲਾਈਆਂ ਸਾਡੇ ਮੁੰਡਿਆਂ ਨੂੰ ਮੈਂ ਤੋਦੋ ਇੱਥੇ ਨਹੀਂ ਹੈਗਾ ਮੈਨੂੰ ਪਤਾ ਨਹੀਂ ਇਸ ਗੱਲ ਦਾ ਤੇ ਉਸੋ ਗੱਲ ਦਾ ਤੁਰੀ ਹੁੰਦੀ ਇੱਕ ਇਹਨਾਂ ਦੀ ਮੈਸੇਜ ਹੈ ਮਿੱਠੂ ਦੀ ਸਾਡੇ ਪਰਿਵਾਰ ਚੋਂ ਆ ਉਹਨਾਂ ਦੀ ਨਾ ਫੇਕ ਆ ਢੀ ਬਣਾ ਕੇ ਦੋਹਾਂ ਜੀਆਂ ਦੀ ਤੇ ਚਲਾਉਂਦੇ ਆ ਅੱਛਾ ਉਹਨਾਂ ਦੋਨਾਂ ਇਹ ਗੱਲ ਉਹ ਚਲਾਉਂਦੇ ਆ ਕਨਵਰਿਆ ਨਹੀਂ ਸੌਰੀ ਸ਼ੁਭਾਸ਼ ਆ ਗੋਰਾ ਵਾ ਕਿ ਜਗਤਾਰਾ ਇਹ ਚਲਾਉਂਦੇ ਆ ਜੀ ਸੋ ਦੋਨਾਂ ਘਰ ਵਾਲੇ ਵੋਟੀ ਦੀ ਫੇਕ ਆਈਡੀ ਬਣਾ ਕੇ ਫੇਕ ਆਈਡੀ ਬਣਾ ਕੇ ਚਲਾਉਂਦੇ ਆ ਫੋਟੋ ਦੀ ਲੱਗੀ ਝਗੜਾ ਆ ਹਾਂਜੀ 2 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਝ ਨਹੀਂ ਆਇਆ ਤੇ ਅੰਬਰ ਸਰ ਕਿਉਂ ਫੇਕ ਆਈਡੀ ਇਹਨਾਂ ਦੁਆਰਾ ਕਿਉਂ ਬਣਾਈ ਗਈ ਜੀ ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ ਕਿਉਂ ਵੜਾਈ ਗਈ ਇਸੇ ਕਾਰਨ ਕਿਸੇ ਦੀ ਮੈਸੇਜ ਦੀ ਆਈਡੀ ਆਪਾਂ ਬਣਾ ਸਕਦੇ ਆ ਹਮ ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ ਇੱਕ ਫੋਟੋ ਲੱਗੀ ਹੁੰਦੀ ਸੀ ਉਹ ਦੋਨੋਂ ਘਰ ਉਹਨਾਂ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ ਅੱਛਾ ਉਹਨਾਂ ਨੂੰ ਮੈਸੇਜ ਵੀ ਆਉਂਦੇ ਉਹ ਵੀ ਆ ਕੇ ਅਜੇ ਨਾਲ ਅੱਛਾ ਹਾਂਜੀ ਅੱਛਾ ਇਸ ਚੀਜ਼ ਦੀ ਇਹ ਚੀਜ਼ ਤੋਂ ਉਹਨੇ ਪੁੱਛਿਆ ਤੇ ਲੜ ਪਏ ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ ਹਾਂ ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ ਜੇ ਕੁਝ ਨਹੀਂ ਬਣਾ ਉਹਦਾ ਵੀ ਉਹਨਾਂ ਸੁਣਾਈ ਨਹੀਂ ਕਿ ਕੋਈ ਦੋ ਧਿਰਾਂ ਦਾ ਵਿਚਕਾਰ ਕੀ ਸੀ ਸਰਪੰਚ ਮੈਂ ਤੇ 51259 ਟ੍ਰੈਂਡ ਮਲਕਪੁਰ ਜਿਹੜਾ ਨਾ ਕੋ ਪ੍ਰਾਨੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿੱਚਕਾਰ ਝਗੜਾ ਹੋਇਆ ਸੀ ਜੋ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜਾ ਘਰਾਂ ਦਾ ਨੁਕਸਾਨ ਕੀਤਾ ਸੀ ਘਰਾਂ ਵਿੱਚ ਦਾਖਲ ਹੋ ਕੇ ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਵੱਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ ਵੀ ਲਿਆਂਦੀ ਗਈ ਆ ਤੇ ਦੋਨਾਂ ਧਿਰਾਂੋਂ ਇੱਕ ਇੱਕ ਵਿਅਕਤੀ ਦਾ ਗ੍ਰਸਤਾਰ ਕੀਤਾ ਗਿਆ ਤੇ ਬਾਕੀ ਜਲਦੀ ਹੀ ਗ੍ਰਸਤਾਰ ਕੀਤਾ ਜਾਵੇਗਾ